ਕੀ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੀ ਆਪਸ 'ਚ ਖੜਕ ਚੁੱਕੀ ਹੈ? ਕੀ ਹੁਣ ਇੱਕ ਦੂਜੇ ਨੂੰ ਠਿੱਬੀ ਲਾਉਣ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ? ਕਾਂਗਰਸ ਦੇ ਵਿੱਚ ਅੰਦਰ ਖਾਤੇ ਧੜੇਬੰਦੀਆਂ ਦਾ ਕਲੇਸ਼ ਸਿਖਰ ਤੇ ਜਾ ਚੁੱਕਿਆ ਹੈ। ਸੀਐਮ ਬਣਨ ਨੂੰ ਲੈ ਕੇ, ਸੀਐਮ ਫੇਸ ਬਣਨ ਨੂੰ ਲੈ ਕੇ ਹਰ ਇੱਕ ਵੱਡਾ ਆਗੂ ਤਰਲੋ ਮੱਛੀ ਹੈ ਤੇ ਇਸ ਨੇ ਸਾਰੇ ਦੀ ਸਾਰੀ ਕਾਂਗਰਸ ਦੀ ਗੇਮ ਨੂੰ ਵਿਗਾੜਨਾ ਸ਼ੁਰੂ ਕਰ ਦਿੱਤਾ ਹੈ। ਕਲੇਸ਼ ਆਪਣੇ ਸਿਖਰ ਤੇ ਜਾ ਚੁੱਕਿਆ ਹੈ। ਸੀਐਮ ਬਣਨ ਨੂੰ ਲੈ ਕੇ ਵੀ ਕਲੇਸ਼ ਆਪਣੇ ਸਿਖਰ ਤੇ। ਇਸੇ ਵਿਚਕਾਰ ਰਾਹੁਲ ਗਾਂਧੀ ਦੀ ਦਖਲਅੰਦਾਜ਼ੀ ਹੋਈ ਹੈ। ਰਾਹੁਲ ਗਾਂਧੀ ਨੇ ਕਾਂਗਰਸੀਆਂ ਨੂੰ ਸਿੱਧਾ ਤੇ ਸਪਸ਼ਟ ਸੁਨੇਹਾ ਦਿੱਤਾ ਹੈ ਤੇ ਕਈ ਕਾਂਗਰਸੀ ਠੋਕ ਕੇ ਰੱਖਤੇ। ਇਸ ਬਾਰੇ ਕਈ ਤਰ੍ਹਾਂ ਦੀਆਂ ਡਿਵੈਲਪਮੈਂਟਸ ਚੱਲ ਰਹੀਆਂ ਨੇ। ਕਾਂਗਰਸ ਦੇ ਅੰਦਰ ਕੀ ਕਲੇਸ਼ ਚੱਲ ਰਿਹਾ ਹੈ, ਕਿਹੜਾ ਆਗੂ ਕਿਹਨੂੰ ਠਿੱਬੀ ਲਾਉਣ ਦੀ ਫਰਾਕ ਦੇ ਵਿੱਚ ਹੈ, ਇਸ ਨੂੰ ਲੈ ਕੇ ਕਈ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ, ਕਾਂਗਰਸ ਦੀਆਂ ਅੰਦਰਲੀਆਂ ਚੌਂਦੀਆਂ ਚੌਂਦੀਆਂ ਖਬਰਾਂ ਤੇ ਜਾਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼, ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਸ ਨੂੰ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਕੋਲ ਵੇਲੇ ਸਿਰ ਨਵੀਆਂ ਵੀਡੀਓਆਂ ਦੇ ਨੋਟੀਫਿਕੇਸ਼ਨ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਕਾਂਗਰਸੀ ਇੰਨੀਂ ਦਿਨੀਂ ਇਸ ਗੱਲੋਂ ਤਾਂ ਕਮਰ ਕੱਸੇ ਕੱਸੀ ਫਿਰਦੇ ਨੇ ਕਿ ਅਸੀਂ 2027 ਦੇ ਵਿੱਚ ਸਰਕਾਰ ਬਣਾਵਾਂਗੇ। ਲੋਕ ਸਭਾ ਚੋਣਾਂ ਦੇ ਵਿੱਚ ਉਤਸ਼ਾਹਜਨਕ ਨਤੀਜੇ, ਉਤਸ਼ਾਹਜਨਕ ਨਾ ਹੋਣ ਤਾਂ ਤਸੱਲੀ ਬਖਸ਼ ਨਤੀਜੇ ਤਾਂ ਘੱਟੋ ਘੱਟ ਕਾਂਗਰਸ ਲਈ ਪੰਜਾਬ 'ਚ ਸੀਗੇ। ਉਹਨਾਂ ਨਤੀਜਿਆਂ ਤੋਂ ਬਾਅਦ ਕਾਂਗਰਸੀਆਂ ਨੂੰ ਇੰਜ ਲੱਗਣ ਲੱਗਿਆ ਕਿ ਹੁਣ ਤਾਂ ਸਾਰੀ ਗੇਮ ਸਾਡੇ ਹੱਥ 'ਚ ਹੀ ਹੈ, ਅਸੀਂ 2027 'ਚ ਜਿੱਤ ਜਾਵਾਂਗੇ। ਇਸੇ ਚੀਜ਼ ਨੇ ਕਾਂਗਰਸ ਦੇ ਵੱਡੇ ਆਗੂਆਂ ਦੇ ਅੰਦਰ ਮੁੱਖ ਮੰਤਰੀ ਬਣਨ ਵਾਲੀ ਲਾਲਸਾ ਨੂੰ ਹੁਲਾਰਾ ਦਿੱਤਾ ਤੇ ਹਰ ਕੋਈ ਸੋਚਣ ਲੱਗਿਆ ਕਿ ਹੁਣ ਮੈਂ ਮੁੱਖ ਮੰਤਰੀ ਬਣੂੰਗਾ, ਜਿਹ 'ਚ ਵੱਡੇ ਨਾਂ ਸ਼ਾਮਲ ਨੇ। ਔਨ ਰਿਕਾਰਡ ਇਹਨਾਂ ਵੱਡੇ ਆਗੂਆਂ ਨੇ ਮੰਨਿਆ, ਜਿਹਦੇ ਵਿੱਚ ਪੀਪੀਸੀ ਪ੍ਰੈਜ਼ੀਡੈਂਟ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ rajawarring, ਪੰਜਾਬ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਚਰਨਜੀਤ ਸਿੰਘ ਚੰਨੀ, ਇਹ ਲੋਕਾਂ ਨੇ ਤਾਂ ਆਮ ਹੀ ਮੰਨਿਆ ਹੈ ਆਪਣੀ ਵੱਖ-ਵੱਖ ਥਾਵਾਂ ਦੇ ਉੱਤੇ ਇੰਟਰਵਿਊਆਂ ਦੇ ਦੌਰਾਨ ਇਹਨਾਂ ਲੋਕਾਂ ਨੇ ਔਨ ਰਿਕਾਰਡ ਗੱਲ ਨੂੰ ਮੰਨਿਆ ਹੋਇਆ। ਰਾਣਾ ਗੁਰਜੀਤ ਵੀ, ਕਈ ਹੋਰ ਲੋਕ ਵੀ ਨੇ। ਹਰ ਕੋਈ ਚਾਹੁੰਦਾ ਕਿ ਮੈਂ ਮੁੱਖ ਮੰਤਰੀ ਬਣ ਜਾਂ, ਕਿਸੇ ਤਰੀਕੇ ਮੇਰਾ ਦਾਅ ਲੱਗ ਜੇ। ਇਸ ਦਾਅ ਦੇ ਚੱਕਰ ਦੇ ਵਿੱਚ ਕਾਂਗਰਸ ਦੇ ਅੰਦਰ ਖਿਲਾਰਾ ਪੈ ਗਿਆ, ਕਿਉਂਕਿ ਸੁਭਾਵਿਕ ਜਿਹੀ ਗੱਲ ਸੀ ਕਿ ਜੇ ਇੰਨੇ ਜ਼ਿਆਦਾ ਉਮੀਦਵਾਰ ਨੇ ਤਾਂ ਹਰ ਕੋਈ ਚਾਹੁੰਦਾ ਕਿ ਮੈਂ ਬਣ ਜਾ, ਮੇਰਾ ਹੁਣ ਫਾਈਨਲ ਕਰ ਦਿੱਤਾ ਜਾਵੇ, ਮੇਰਾ ਨਾਂ ਹੀ ਐਲਾਨ ਦਿੱਤਾ ਜਾਵੇ। ਇੱਥੋਂ ਹੀ ਲੜਾਈ ਸ਼ੁਰੂ ਹੋਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣਨ ਦੀ। ਫਿਰ ਉਹਨਾਂ ਆਗੂਆਂ ਨੂੰ ਲੱਗਣ ਲੱਗਿਆ ਕਿ ਹੁਣ ਪ੍ਰਧਾਨ ਆਪਾਂ ਬਣ ਜਾਂਦੇ ਹਾਂ ਜਾਂ ਆਪਣੇ ਕਿਸੇ ਐਸੇ ਬੰਦੇ ਨੂੰ ਬਣਾ ਲੈਂਦੇ ਹਾਂ ਜਿਹੜਾ ਆਪਣੇ ਲਈ ਸਹੀ ਰਹੇ। ਤਾਂ ਉਸ ਲੜਾਈ ਨੇ ਹੋਰ ਧੜੇਬੰਦੀ ਪੈਦਾ ਕਰਤੀ। ਦੋ ਧੜੇ ਸ਼ਾਰਪ ਹੋ ਕੇ ਨਿਕਲੇ।
ਇੱਕ ਜਿਸ 'ਚ ਰਾਜਾ ਵੜਿੰਗ, ਪ੍ਰਤਾਪ ਬਾਜਵਾ ਤੇ ਸੁਖਜਿੰਦਰ ਰੰਧਾਵਾ ਵਾਲਾ ਧੜਾ ਨਿਕਲਿਆ। ਦੂਜਾ ਧੜਾ ਜਿਹਦੀ ਅਗਵਾਈ ਰਾਣਾ ਗੁਰਜੀਤ ਤੇ ਅੰਦਰ ਖਾਤੇ ਚਰਨਜੀਤ ਸਿੰਘ ਚੰਨੀ ਕਰਦੇ ਨੇ, ਜਿਹਦੇ 'ਚ ਪ੍ਰਗਟ ਸਿੰਘ, ਭਾਰਤ ਭੂਸ਼ਣ ਆਸ਼ੂ, ਕਿੱਕੀ ਢਿੱਲੋਂ ਤੇ ਹੋਰ ਬਾਕੀ ਲੋਕ ਸ਼ਾਮਲ ਨੇ। ਇਹ ਸਾਰੇ ਜਾਣੇ, ਇਹ ਦੋ ਧੜੇ ਸਪਸ਼ਟ ਹੋ ਕੇ ਨਿਕਲੇ। ਬਾਕੀ ਕੋਈ ਕਿਹਦੇ ਕੋਲ ਬਹਿ ਜਾਂਦਾ, ਕੋਈ ਉਹਦੇ ਕੋਲ ਵੀ ਬਹਿ ਜਾਂਦਾ, ਬਾਕੀ ਕਾਂਗਰਸੀਆਂ ਦਾ ਇਹ ਸਿਸਟਮ ਚੱਲ ਰਿਹਾ ਹੈ। ਹੁਣ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਿ ਸਾਡੇ ਨਾਲ ਅਸਲ 'ਚ ਬੰਦਾ ਹੈ ਕਿਹੜਾ, ਕਿਹੜਾ ਨਹੀਂ। ਇਸ ਕਰਕੇ ਇਹ ਵੀ ਦੁਚਿੱਤੀਆਂ ਦੇ ਸ਼ਿਕਾਰ ਨੇ। ਹੁਣ ਕਾਂਗਰਸ ਹਾਈ ਕਮਾਂਡ ਦਾ ਇਹਦੇ 'ਚ ਦਖਲ ਆਇਆ ਹੈ। ਕਾਂਗਰਸ ਹਾਈ ਕਮਾਂਡ ਨੇ ਸਪਸ਼ਟ ਕੀਤਾ ਕਿ ਇਸ ਚੀਜ਼ ਨੂੰ, ਧੜੇਬੰਦੀ ਨੂੰ ਤੇ ਇਸ ਖਿਲਾਰੇ ਨੂੰ ਠੱਲਿਆ ਜਾਵੇ, ਜਿਵੇਂ ਮਰਜ਼ੀ ਠੱਲਿਆ ਜਾਵੇ। ਇਸ ਨੂੰ ਲੈ ਕੇ ਰਾਹੁਲ ਗਾਂਧੀ ਨੂੰ ਕਈ ਆਗੂ ਮਿਲੇ ਵੀ ਨੇ, ਕਈ ਦੋਵੇਂ ਧੜਿਆਂ ਦੇ, ਖਾਸ ਕਰਕੇ ਜਿਹੜਾ ਰਾਣਾ ਗੁਰਜੀਤ, ਭਾਰਤ ਭੂਸ਼ਣ ਆਸ਼ੂ ਵਾਲਾ ਧੜਾ, ਉਹ ਤਾਂ ਲਗਭਗ ਧੜਾ ਸਾਰਾ ਹੀ ਮਿਲ ਕੇ ਆਇਆ ਹੈ। ਹਾਈ ਕਮਾਂਡ ਦੇ ਵੱਖ-ਵੱਖ ਆਗੂਆਂ ਨਾਲ ਉਹਨਾਂ ਦੀਆਂ ਮੁਲਾਕਾਤਾਂ ਹੋਣ ਦੀ ਜਾਣਕਾਰੀ ਹੈ। ਹੁਣ ਚਰਚਾ ਇੱਥੋਂ ਤੱਕ ਚਲੇਗੀ ਕਿ ਇਨ ਬਿਟਵੀਨ ਧੜਿਆਂ ਦੇ ਵਿੱਚ ਵੀ ਜਿਹੜਾ ਉਹ ਖਿਲਾਰਾ ਪੈਣ ਲੱਗ ਗਿਆ। ਹੁਣ ਇੱਕ ਧੜਾ ਜਿਹਦੇ ਵਿੱਚ ਤਿੰਨ ਜਣੇ ਮੁੱਖ ਮੰਤਰੀ ਬਣਨਾ ਚਾਹੁੰਦੇ ਆ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ। ਹੁਣ ਇਹ ਤਿੰਨੇ ਇੱਕ ਦੂਜੇ ਨੂੰ ਠਿੱਬੀ ਲਾਉਣ ਨੂੰ ਫਿਰਦੇ ਆ। ਹੁਣ ਜੋ ਜਾਣਕਾਰੀ ਆ ਰਹੀ ਹੈ ਕਿ ਰਾਜਾ ਵੜਿੰਗ ਨੇ ਜੋ ਕਰਨਾ ਹੈ, ਰਾਜਾ ਵੜਿੰਗ ਜਿਹੜਾ ਪੈਂਤੜੇਬਾਜ਼ੀ ਤੇ ਚੱਲ ਰਹੇ ਨੇ, ਰਾਜਾ ਵੜਿੰਗ ਚਾਹੁੰਦੇ ਨੇ ਕਿ ਮੈਂ ਪੀਪੀਸੀ ਦਾ ਪ੍ਰੈਜ਼ੀਡੈਂਟ ਰਹਾਂ, ਮੈਂ ਪੰਜਾਬ ਕਾਂਗਰਸ ਦਾ ਪ੍ਰਧਾਨ ਰਹਾਂ, ਮੈਂ ਜਿੰਨਾ ਚਿਰ ਪ੍ਰਧਾਨ ਆ। ਇਹ ਗੱਲ ਰਾਜਾ ਵੜਿੰਗ ਨੂੰ ਵੀ ਪਤਾ ਤੇ ਉਹਨਾਂ ਦੇ ਵਿਰੋਧੀਆਂ ਨੂੰ ਵੀ ਪਤਾ ਕਿ ਰਾਜਾ ਵੜਿੰਗ ਦੇ ਕੋਲ ਓਨੇ ਚਿਰ ਹੀ ਗਿੱਦੜ ਸਿੰਘੀ ਹੈ ਜਿੰਨੇ ਚਿਰ ਉਹ ਪ੍ਰਧਾਨ ਨੇ। ਜਿੱਦਣ ਉਹ ਪ੍ਰਧਾਨਗੀ ਤੋਂ ਹਟੇ, ਰਾਜਾ ਵੜਿੰਗ ਹੀਰੋ ਤੋਂ ਜ਼ੀਰੋ ਹੁੰਦਿਆਂ ਸਮਾਂ ਨਹੀਂ ਲੱਗਣਾ। ਇਹ ਗੱਲ ਰਾਜਾ ਵੜਿੰਗ ਨੂੰ ਵੀ ਸਪਸ਼ਟ ਰੂਪ ਦੇ ਵਿੱਚ ਪਤਾ ਹੈ। ਹੁਣ ਰਾਜਾ ਵੜਿੰਗ ਚਾਹੁੰਦੇ ਆ ਕਿ ਮੈਂ ਲੰਬਾ ਸਮਾਂ ਇਸ ਪ੍ਰਧਾਨਗੀ ਨੂੰ ਖਿੱਚ ਲਾਂ। ਉਹਨਾਂ ਦੀ ਇੱਛਾ ਹੈ ਕਿ ਮੈਂ, ਕਿਉਂਕਿ ਦੇਖੋ ਦੀਵਾਲੀ ਅਕਤੂਬਰ ਤੱਕ ਤਾਂ ਕਿਹਾ ਗਿਆ ਸੀ ਕਿ ਰਾਜਾ ਵੜਿੰਗ ਨੂੰ ਛੇੜਿਆ ਨਹੀਂ ਜਾਂਦਾ। ਇਹ ਗੱਲ ਕਾਫੀ ਲੰਬੇ ਸਮੇਂ ਤੋਂ ਕਲੀਅਰ ਹੋ ਗਈ। ਉਦੋਂ ਹੋਈ ਜਦੋਂ ਚਰਚਾ ਚੱਲੀ ਕਿ ਪ੍ਰਧਾਨ ਬਦਲੇ ਜਾਣਗੇ, ਪ੍ਰਧਾਨ ਲਾਹ ਦਿੱਤੇ ਜਾਣਗੇ। ਤਾਂ ਇਸ ਸਾਰੇ ਕਾਸੇ ਦੇ ਵਿੱਚ ਇਹ ਰੌਲਾ ਪੈ ਗਿਆ ਕਿ ਕਾਂਗਰਸ ਦੇ ਅੰਦਰ ਰਾਜਾ ਵੜਿੰਗ ਜੇ ਸਸਟੇਨ ਕਰਦੇ ਨੇ ਤਾਂ ਬਾਕੀਆਂ ਦੇ ਲਈ ਘਾਤਕ ਸਾਬਤ ਹੋਣਗੇ। ਪਤਾ ਲੱਗ ਰਿਹਾ ਹੈ, ਜਾਣਕਾਰੀ ਆ ਰਹੀ ਹੈ ਕਿ ਰਾਜਾ ਵੜਿੰਗ ਅੰਦਰ ਖਾਤੇ ਪ੍ਰਤਾਪ ਬਾਜਵੇ ਨੂੰ ਵੀ ਠਿੱਬੀ ਲਾਉਣ ਨੂੰ ਫਿਰਦੇ ਨੇ। ਪ੍ਰਤਾਪ ਬਾਜਵੇ ਨੂੰ ਵੀ ਉਹ ਚਾਹੁੰਦੇ ਨੇ ਕਿ ਸਾਈਡ ਲਾਈਨ ਤੇ ਕਰ ਦਿੱਤਾ ਜਾਵੇ, ਧੜਾਹੀਨ ਕਰ ਦਿੱਤਾ ਜਾਵੇ, ਉਹੋ ਜਿਹੀ ਵੁੱਕਤ ਬਾਕੀ ਨਾ ਛੱਡੀ ਜਾਵੇ। ਕਿਉਂਕਿ ਰਾਜਾ ਵੜਿੰਗ ਕੋਲ ਦੇਖੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਕੋਲੇ ਵਰਕਰਾਂ ਦਾ ਡਾਟਾ, ਉਹ ਕਿਸੇ ਵੀ ਵਰਕਰ ਨੂੰ ਦਬਕਾ ਵੀ ਮਾਰ ਸਕਦੇ ਆ, ਪੁਚਕਾਰ ਵੀ ਸਕਦੇ ਆ। ਇਸ ਕਰਕੇ ਬਾਕੀ ਧੜਿਆਂ ਲਈ ਇਹ ਸਮੱਸਿਆ ਪੈਦਾ ਹੋ ਗਈ। ਰਾਜਾ ਵੜਿੰਗ ਸਮੱਸਿਆ ਪੈਦਾ ਕਰ ਰਹੇ ਨੇ ਕਿ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਸ਼ਕਤੀਆਂ ਦਾ ਜਿਹੜਾ ਕਹਿੰਦੇ ਹੁੰਦੇ ਨੇ ਨਾ ਸੰਤੁਲਨ ਹੈ, ਉਹਨੂੰ ਸਾਰੇ ਨੂੰ ਆਪਣੇ ਕਬਜ਼ੇ 'ਚ ਰੱਖਣਾ ਚਾਹੁੰਦੇ ਆ ਤੇ ਉਹ ਡਾਟੇ ਦੇ ਨਾਲ ਵੀ ਲੈਸ ਨੇ। ਉਹਨਾਂ ਕੋਲੇ ਹਰ ਬੰਦੇ ਦਾ ਨੰਬਰ ਵੀ ਹੈ ਤੇ ਉਹਨਾਂ ਦੇ ਕਿਹਾ ਕੋਈ ਮੋੜ ਵੀ ਨਹੀਂ ਸਕਦਾ, ਉਹ ਪੰਜਾਬ ਦੇ ਪ੍ਰਧਾਨ ਨੇ।
ਇਸ ਚੀਜ਼ ਦੀ ਐਡਵਾਂਟੇਜ ਰਾਜਾ ਵੜਿੰਗ ਲੈ ਰਹੇ ਨੇ ਤੇ ਉਹ ਚਾਹੁੰਦੇ ਨੇ ਕਿ ਅੰਤ ਤੱਕ ਮੈਂ ਮੁੱਖ ਮੰਤਰੀ ਬਣਨ ਵਾਲੀ ਮਜਬੂਰੀ ਬਣ ਜਾ ਕਾਂਗਰਸ ਦੀ, ਵੀ ਕਾਂਗਰਸ ਕੋਲੇ ਕੋਈ ਰਾਹ ਹੀ ਨਾ ਬਚੇ ਕਿ ਉਹ ਕਹੇ ਕਿ ਰਾਜਾ ਵੜਿੰਗ ਹੀ ਸਾਡਾ ਮੁੱਖ ਮੰਤਰੀ ਦਾ ਚਿਹਰਾ ਹੋਊਗਾ। ਯਾਨੀ ਕਿ ਇੱਥੋਂ ਤੱਕ ਰਾਜਾ ਵੜਿੰਗ ਸੋਚਦੇ ਨੇ। ਤੇ ਜਾਣਕਾਰੀ ਆ ਰਹੀ ਹੈ ਕਿ ਉਹਨਾਂ ਨੇ ਇੱਕ ਰਾਜਨੀਤਿਕ ਵਿਸ਼ਲੇਸ਼ਣ ਦੀ ਜਿਹੜੀ ਹੁੰਦੀ ਹੈ, ਸਲਾਹ ਮਸ਼ਵਰੇ ਦੀ ਇੱਕ ਏਜੰਸੀ ਹੁੰਦੀ ਹੈ, ਨਹੀਂ ਕਿ ਤੁਹਾਨੂੰ ਪਤਾ ਕਿ ਪ੍ਰਸ਼ਾਂਤ ਕਿਸ਼ੋਰ ਟਾਈਪ, ਤਾਂ ਉਹਨੂੰ ਵੀ ਹਾਇਰ ਕੀਤਾ ਹੈ, ਜਿਹੜੀ ਉਹਦੇ ਨਾਲ 2-3 ਮਹੀਨੇ ਕੰਮ ਕਰੂਗੀ ਤੇ ਉਹਨਾਂ ਨੂੰ ਦੱਸੂਗੀ, ਮਾਹੌਲ ਬਣਾਊਗੀ ਉਹਨਾਂ ਦੇ ਪੱਖ 'ਚ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਦਿੱਲੀ ਨਾਲ ਸੰਬੰਧਿਤ ਇਹ ਕੰਪਨੀ ਹੈ। ਰਾਜਾ ਵੜਿੰਗ ਮਜਬੂਰੀ ਬਣਾਉਣਾ ਚਾਹੁੰਦੇ ਨੇ ਆਪਣੇ ਆਪ ਨੂੰ ਕਾਂਗਰਸ ਦੀ, ਤੇ ਇਸੇ ਚੱਕਰ 'ਚ ਉਹ ਆਪਣੇ ਧੜੇ ਦੇ ਅੰਦਰ ਠਿੱਬੀ ਲਾਉਣ ਦੇ ਲਈ ਵੀ ਤਿਆਰ ਨੇ। ਪ੍ਰਤਾਪ ਬਾਜਵੇ ਨੂੰ ਉਹਨਾਂ ਦਾ ਮਸਲਾ ਹੀ ਇਹ ਹੈ ਕਿ ਉਹ ਬਾਕੀਆਂ ਨੂੰ ਤਾਂ ਠਿੱਬੀ ਲਾ ਲੈਣਗੇ, ਪਰ ਅੰਦਰ ਖਾਤੇ ਠਿੱਬੀ ਲਾਉਣੀ ਔਖੀ ਹੈ, ਤਾਂ ਪ੍ਰਤਾਪ ਬਾਜਵੇ ਨੂੰ ਵੀ ਠਿੱਬੀ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੂੰ ਪਤਾ ਕਿ ਪ੍ਰਤਾਪ ਬਾਜਵੇ ਦੀ ਵੀਕਨੈਸ ਕੀ ਨੇ। ਮਾਲਵੇ ਦੇ ਅੰਦਰ ਪ੍ਰਤਾਪ ਬਾਜਵੇ ਦਾ ਧੜਾ ਉਸ ਪ੍ਰਕਾਰ ਮਜ਼ਬੂਤ ਨਹੀਂ ਹੈ। ਜੇਕਰ ਕੁਝ ਲੋਕ ਨੇ ਤਾਂ ਉਹ ਲੋਕ ਪ੍ਰਤਾਪ ਬਾਜਵੇ ਨਾਲ ਤਾਂ ਹੈ ਹੀ ਹੈ ਨੇ, ਪਰ ਉਹ ਦੂਜੇ ਪਾਸੇ ਵੀ ਮੂੰਹ ਮਾਰਦੇ ਨੇ। ਇਸ ਚੱਕਰ 'ਚ ਪ੍ਰਤਾਪ ਬਾਜਵੇ ਦੀ ਵੀਕਨੈਸ ਇੱਥੇ ਬਹੁਤ ਜ਼ਿਆਦਾ ਹੈ ਮਾਲਵੇ ਦੇ ਅੰਦਰ ਖਾਸ ਕਰਕੇ, ਤਾਂ ਵੜਿੰਗ ਉਸ ਚੱਕਰ ਦੇ ਵਿੱਚ ਨੇ ਕਿ ਇਸ ਚੀਜ਼ ਦਾ ਫਾਇਦਾ ਲਿਆ ਜਾ ਸਕੇ। ਹੁਣ ਮੁੱਖ ਮੰਤਰੀ ਬਣਨ ਦੀ ਦੌੜ ਤਾਂ ਸਾਰਿਆਂ ਦੇ ਅੰਦਰ ਹੈ। ਕੱਲ੍ਹ ਸੁਖਜਿੰਦਰ ਰੰਧਾਵਾ ਦਾ ਇੱਕ ਬਿਆਨ ਆਇਆ ਕਿ ਸਾਨੂੰ ਕਾਂਗਰਸ ਜਿਤਾਉਣ ਲਈ ਕੰਮ ਕਰਨਾ ਚਾਹੀਦਾ ਹੈ, ਸਾਨੂੰ ਕਾਂਗਰਸ ਨੂੰ ਜਿਤਾਉਣਾ ਚਾਹੀਦਾ ਹੈ। ਮੁੱਖ ਮੰਤਰੀ ਤਾਂ ਅਸੀਂ ਤਾਂ ਹੀ ਬਣਾਂਗੇ ਜੇ ਕਾਂਗਰਸ ਜਿੱਤੂਗੀ। ਜੇ ਉਹ ਕਹਿੰਦੇ ਕਿ ਪਹਿਲਾਂ ਹੀ ਮੁੱਖ ਮੰਤਰੀ ਬਣਨਾ, ਫਿਰ ਕਾਂਗਰਸ ਨਹੀਂ ਜਿੱਤਦੀ, ਫਿਰ ਸਰਕਾਰ ਨਹੀਂ ਆਉਂਦੀ, ਫਿਰ ਭੁੱਲ ਜਾਓ, ਫਿਰ ਤੁਸੀਂ ਕਾਗਜ਼ਾਂ 'ਚ ਹੀ ਮੁੱਖ ਮੰਤਰੀ ਰਹੋਗੇ, ਗੱਲਾਂ ਦੇ ਕੜਾਹ ਨਾਲ ਹੀ ਮੁੱਖ ਮੰਤਰੀ ਰਹੋਗੇ, ਤੁਸੀਂ ਮੁੱਖ ਮੰਤਰੀ ਨਹੀਂ ਬਣਦੇ। ਹੁਣ ਇਨ ਬਿਟਵੀਨ ਕਾਂਗਰਸ ਦੇ ਆਪਣੇ ਜਿਹੜਾ ਰਾਜਾ ਵੜਿੰਗ, ਸੁੱਖੀ ਰੰਧਾਵਾ ਹੋਣਾਂ ਵਾਲੇ ਧੜਾ, ਇਹਦੇ ਵਿੱਚ ਵੀ ਕਨਫਲਿਕਟ ਪੈ ਚੁੱਕਿਆ ਹੈ। ਇਹਨਾਂ ਦੀ ਆਪਸ 'ਚ ਵੀ ਹੁਣ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਇਹਨਾਂ ਦੀ ਆਪਸ 'ਚ ਵੀ ਖੜਕ ਚੁੱਕੀ ਹੈ, ਤੇ ਦੂਜੇ ਧੜੇ ਨਾਲ ਤਾਂ ਇਹਨਾਂ ਨੇ ਲੜਨਾ ਕੀ ਹੈ। ਹੁਣ ਕਾਂਗਰਸ ਹਾਈ ਕਮਾਂਡ ਨੇ ਇਹਨਾਂ ਨੂੰ ਬੁਲਾਇਆ ਜਾਂ ਇਹ ਆਪ ਗਏ, ਦੋਵੇਂ ਧੜੇ ਵਾਰੋ-ਵਾਰੀ ਗਏ, ਤੇ ਕੁਛ ਕੁ ਧੜੇ ਤਾਂ ਹਜੇ ਵੀ ਉੱਥੇ ਹੈ, ਕੁਛ ਕੁ ਬੰਦੇ ਤਾਂ ਹਜੇ ਵੀ ਦਿੱਲੀ 'ਚ ਨੇ। ਗੱਲਾਂ ਚੱਲੀਆਂ ਕਿ ਰਾਹੁਲ ਗਾਂਧੀ ਨੇ ਕਾਫੀ ਗੁੱਸੇ ਨੇ, ਜਿਹੜੀ ਵੀ ਇਹ ਧੜੇਬੰਦੀ ਕੀਤੀ ਜਾ ਰਹੀ ਹੈ ਜਾਂ ਹੋ ਰਹੀ ਹੈ ਧੜੇਬੰਦੀ ਜਿਵੇਂ ਦੀ ਵੀ, ਉਹ ਕਾਫੀ ਇਸ ਗੱਲੋਂ ਗੁੱਸੇ ਨੇ, ਉਹ ਇਸ ਗੱਲੋਂ ਕਾਫੀ ਨਾਰਾਜ਼ ਨੇ। ਉਹ ਕਹਿੰਦੇ ਵੀ ਹਰਿਆਣੇ ਵਾਲਾ ਹਾਲ ਤੁਸੀਂ ਇੱਥੇ ਕਰੋਗੇ, ਮਹਾਰਾਸ਼ਟਰ 'ਚ ਵੀ ਜੋ ਹੋਇਆ ਜਿੱਤੀ ਬਾਜੀ ਹਾਰ ਗਏ, ਹਰਿਆਣੇ 'ਚ ਵੀ ਜਿੱਤੀ ਬਾਜੀ ਹਾਰ ਗਏ, ਤੁਸੀਂ ਪੰਜਾਬ ਵੀ ਹਰਾਉਣ ਨੂੰ ਫਿਰਦੇ ਆ। ਆਪਣੇ ਲੀਡਰਾਂ ਨੂੰ ਕਿਹਾ, ਉਹਨਾਂ ਨੇ ਕਿਹਾ ਕਿ ਆਪਾਂ ਕੋਈ ਰਿਵਿਊ ਕਮੇਟੀ ਬਣਾ ਲੈਂਦੇ ਆ ਕਿ ਇਹਨਾਂ ਦੋਵਾਂ ਧੜਿਆਂ ਨੂੰ ਸਮਝਾ ਲਿਆ ਜਾਵੇ, ਰਿਵਿਊ ਕਰ ਲਿਆ ਜਾਵੇ। ਤਾਂ ਫਿਰ ਗੱਲ ਚੱਲੀ ਕਿ ਰਿਵਿਊ ਮੀਟਿੰਗ 'ਚ ਤਾਂ ਇੱਕ ਦੂਜੇ ਦੇ ਛਿੱਤਰ ਹੀ ਮਾਰਦੇ ਆ, ਇੱਕ ਦੂਜੇ ਨੂੰ ਗਾਲਮ ਗਾਲੀ ਹੁੰਦੇ ਆ, ਔਰ ਰਿਵਿਊ ਮੀਟਿੰਗ 'ਚ ਨਹੀਂ ਕੁਛ ਨਿਕਲਣਾ ਨਕਾਉਣਾ।
ਤਾਂ ਰਾਹੁਲ ਗਾਂਧੀ ਨੇ ਕਿਹਾ ਕਿ ਫਿਰ ਕੱਲੇ ਕੱਲੇ ਆਗੂ ਨੂੰ ਮੈਂ ਸੁਣੂਗਾ ਜਾਂ ਕੋਈ ਸੀਨੀਅਰ ਆਗੂ ਸੁਣੂਗਾ, ਉਹਦੇ ਨਾਲ ਗੱਲਬਾਤ ਕੀਤੀ ਜਾਊਗੀ, ਉਸ ਤੋਂ ਬਾਅਦ ਪਾਰਟੀ ਫੈਸਲਾ ਦਊਗੀ। ਪਾਰਟੀ ਸਲਾਹ ਮਸ਼ਵਰਾ ਕਰਕੇ ਫੈਸਲਾ ਲਊਗੀ ਨਹੀਂ, ਬਸ ਹੁਕਮ ਦਿੱਤਾ ਜਾਊਗਾ ਕਿ ਇਦਾਂ ਨਹੀਂ ਤਾਂ ਇਦਾਂ ਕਰਨਾ ਹੈ। ਤੇ ਇਹ ਵੀ ਚਰਚਾ ਚੱਲੀ ਹੈ ਕਿ ਇਹਨਾਂ ਸਾਰਿਆਂ ਦੇ ਅਸਤੀਫੇ ਲੈ ਕੇ ਆਪਣੀ ਜੇਬ 'ਚ ਪਾ ਲਏ ਜਾਣਗੇ। ਜਿਹੜਾ ਪਾਰਟੀ ਦੇ ਹੁਕਮ ਤੋਂ ਇੱਧਰ ਉੱਧਰ ਕਰੂਗਾ ਤਾਂ ਉਹ ਕਹਿ ਦਿੱਤਾ ਜਾਊਗਾ ਕਿ ਫਲਾਣੇ ਦਾ ਅਸਤੀਫਾ ਸਵੀਕਾਰ ਕਰ ਲਿਆ ਗਿਆ ਤੇ ਉਹ ਘਰ ਬਹਿ ਜਾਵੇ। ਐਸੀ ਸਥਿਤੀ ਹਾਈ ਕਮਾਂਡ ਪੈਦਾ ਕਰਨ ਦੀ ਕੋਸ਼ਿਸ਼ 'ਚ ਹੈ। ਦੂਜਾ, ਹਾਈ ਕਮਾਂਡ ਇਹ ਚਾਹੁੰਦੀ ਹੈ, ਹਾਈ ਕਮਾਂਡ ਨੇ ਜਿਹੜਾ ਉਹ ਲੋਕ ਸਭਾ ਮੈਂਬਰ ਨੇਗੇ ਹੁਣੇ ਹੁਣੇ ਬਣੇ ਪੰਜਾਬ ਨਾਲ ਸੰਬੰਧਿਤ ਕਿਸ਼ੋਰੀ ਲਾਲ, ਜਿਹੜੇ ਕਿ ਗਾਂਧੀ ਪਰਿਵਾਰ ਦੀ ਸੀਟ ਤੋਂ ਜਿੱਤ ਕੇ ਆਏ ਨੇ ਅਮੇਠੀ ਤੋਂ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਹਾਲਾਂਕਿ ਉਹ ਇੱਕ ਧੜੇ ਦੇ ਵਿੱਚ ਨੇ, ਵਿਸ਼ੇਸ਼ ਧੜੇ 'ਚ ਨੇ, ਭਾਰਤ ਭੂਸ਼ਣ ਆਸ਼ੂ ਵਾਲੇ ਧੜੇ ਦੇ ਸਪੋਰਟ ਦੇ ਵਿੱਚ ਰਹੇ ਜਾਂ ਕਿਵੇਂ ਵੀ ਰਹੇ, ਉਹਨਾਂ ਨੂੰ ਰਾਹੁਲ ਗਾਂਧੀ ਉਹਨਾਂ ਨੂੰ ਕਹਿ ਰਹੇ ਨੇ ਕਿ ਤੁਸੀਂ ਫਿਰੋ ਪੰਜਾਬ ਦੇ ਵਿੱਚ, ਰਿਪੋਰਟਾਂ ਲੈ ਕੇ ਆਓ। ਉਹ ਰਿਪੋਰਟਾਂ ਜਿਹੜੀਆਂ ਨੇ ਉਹ ਦੋ ਤੇ ਉਹਨਾਂ ਤੇ। ਹਾਲਾਂਕਿ ਉਸ ਮਾਮਲੇ 'ਚ ਕੰਟਰਾਡਿਕਟ ਗੱਲ ਹੋ ਜਾਂਦੀ ਹੈ ਕਿ ਫਿਰ ਦੂਜਾ ਧੜਾ ਕਿਵੇਂ ਉਹਨਾਂ ਤੇ ਯਕੀਨ ਕਰੂਗਾ, ਪਰ ਉਹ ਇੱਕ ਸੀਨੀਅਰ ਆਗੂ ਨੇ, ਮੇਰਾ ਇਹ ਮੰਨਣਾ ਠੀਕ ਹੈ ਉਹਨਾਂ ਦੀ ਹਮਦਰਦੀ ਕੁਛ ਜਾਂ ਹੋ ਸਕਦੀ ਆਸ਼ੂ ਹੋਰਾਂ ਨਾਲ, ਪਰ ਉਹ ਸੀਨੀਅਰ ਆਗੂ ਨੇ, ਉਹ ਵੀ ਇਸ ਗੱਲ ਨੂੰ ਸਮਝਦੇ ਨੇ। ਇੱਕ ਹੋਰ ਆਗੂ ਜਿਹੜਾ ਕਿ ਗਾਂਧੀ ਪਰਿਵਾਰ ਦੇ ਬਹੁਤ ਨਜ਼ਦੀਕ ਹੈ ਪੰਜਾਬ ਦੇ ਵਿੱਚੋਂ, ਉਸ ਦੀ ਵੀ ਡਿਊਟੀ ਲਾਈ ਗਈ ਹੈ ਤੇ ਉਹ ਇਹ ਚੀਜ਼ਾਂ ਦੇਖ ਰਹੇ ਨੇ ਕਿ ਕਿਹੜੇ ਆਗੂ ਨੂੰ ਵਾਪਸ ਲੈ ਕੇ ਆਇਆ ਗਿਆ, ਕਿਹੜਾ ਆਗੂ ਕਾਂਗਰਸ ਨੂੰ ਕਿੰਨੀ ਵਾਰ ਛੱਡ ਕੇ ਗਿਆ, ਕਿੰਨੀ ਵਾਰ ਕਾਂਗਰਸ ਦੇ ਸਿੰਬਲ ਦੇ ਉੱਤੇ ਚੋਣ ਲੜ ਰਹੇ ਆਗੂ ਦੇ ਖਿਲਾਫ ਆਜ਼ਾਦ ਚੋਣ ਲੜੀ। ਉਹਨਾਂ ਸਾਰਿਆਂ ਦੀ ਡਿਟੇਲਾਂ ਉਹ ਬਣਾਉਣੀਆਂ ਸ਼ੁਰੂ ਕਰ ਚੁੱਕੇ ਨੇ। ਇਸ ਕਰਕੇ ਇੱਕ ਵੀ ਧੜਕਣ ਹੈ ਕਿ ਫਲਾਣੇ ਨੂੰ ਜੀ ਗਏ ਨੂੰ ਵਾਪਸ ਲਿਆਂਦਾ, ਧਮਕਾਨੇ ਨੂੰ ਗਏ ਨੂੰ ਵਾਪਸ ਲਿਆਂਦਾ, ਉਹ ਬੰਦਾ ਫਿਰ ਅਗਲੀ ਵਾਰ ਕਾਂਗਰਸ ਦੀ ਬੇੜੀ 'ਚ ਵੱਟੇ ਪਾਉਣ ਦਾ ਕੰਮ ਕਰੇ, ਤਾਂ ਉਸ ਤੋਂ ਬਚਣ ਦੇ ਲਈ ਵੀ ਤਰੀਕੇ ਕਾਂਗਰਸ ਲੱਭਣ ਲੱਗੀ ਹੈ। ਰਾਹੁਲ ਗਾਂਧੀ ਜਾਂ ਕਾਂਗਰਸ ਹਾਈ ਕਮਾਂਡ ਇਹ ਚਾਹੁੰਦੀ ਹੈ ਕਿ ਸਾਰੇ ਇਕੱਠੇ ਸੱਦ ਲਓ, ਬਾਜਵਾ, ਰੰਧਾਵਾ, ਵੜਿੰਗ, ਚੰਨੀ, ਰਾਣਾ, ਆਸ਼ੂ, ਪ੍ਰਗਟ, ਜਿੰਨੇ ਵੀ ਨੇ ਇਹ ਦੋਨੇ ਤਿੰਨੇ ਧੜਿਆਂ ਦੇ, ਤੇ ਇਹਨਾਂ ਨੂੰ ਦੱਸੋ ਕਿ ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ ਆਹ ਨੁਕਸਾਨ ਹੋ ਰਿਹਾ ਪਾਰਟੀ ਨੂੰ ਪੰਜਾਬ ਦੇ ਵਿੱਚ। ਤੁਹਾਡੀ ਇਹਨਾਂ ਕਰਤੂਤਾਂ ਕਰਕੇ, ਬਿਆਨਬਾਜ਼ੀਆਂ ਕਰਕੇ, ਚਾਲਾਂ ਕਰਕੇ, ਤਿਕੜਮਾਂ ਕਰਕੇ ਪਾਰਟੀ ਇੱਥੇ ਇੱਥੇ ਨੁਕਸਾਨ ਚੱਲ ਰਹੀ ਹੈ। ਤੇ ਇਹਨਾਂ ਨੂੰ ਮੂੰਹ ਤੇ ਗੱਲ ਕਰੀ ਜਾਵੇ ਤੇ ਮੂੰਹ ਤੇ ਇਹਨਾਂ ਨੂੰ ਸਮਝਾਇਆ ਵੀ ਜਾਵੇ ਤੇ ਇਹਨਾਂ ਦੀ ਲਾਹ ਪਾ ਕੀਤੀ ਜਾਵੇ। ਰਾਹੁਲ ਗਾਂਧੀ ਇੱਥੋਂ ਤੱਕ ਚਲੇ ਗਏ ਨੇ। ਵੜਿੰਗ ਧੜੇ ਦੇ ਇੱਕ ਬੰਦੇ ਦੇ ਸਾਹਮਣੇ ਇਹ ਗੱਲ ਰਾਹੁਲ ਗਾਂਧੀ ਨੇ ਕਿਸ਼ੋਰੀ ਸ਼ਰਮਾ ਦੀ ਡਿਊਟੀ ਲਾਈ ਹੈ ਕਿ ਤੁਸੀਂ ਇਹ ਸਾਰਾ ਕੰਮ ਕਰਨਾ ਕਿਸ਼ੋਰੀ ਲਾਲ ਸ਼ਰਮਾ ਦੀ। ਹੁਣ ਪੰਡਤ ਜੀ ਕੀ ਰੰਗ ਲਿਆਉਂਦੇ ਆ ਇਹ ਤਾਂ ਸਮਾਂ ਦੱਸ ਸਕਦਾ, ਪਰ ਇੱਕ ਗੱਲ ਜ਼ਰੂਰ ਨਿਕਲ ਕੇ ਸਾਹਮਣੇ ਆ ਗਈ ਕਿ ਕਾਂਗਰਸ ਦੇ ਅੰਦਰ ਜਿਹੜਾ ਘੜਮੱਸ ਪਿਆ, ਜਿਹੜਾ ਕਾਂਗਰਸ ਨੂੰ ਧੜੇਬੰਦੀ ਵਾਲਾ ਰੋਗ ਲੱਗਿਆ, ਜਿਹੜਾ ਇਹ ਜ਼ਖਮ ਨਸੂਰ ਬਣਦਾ ਜਾ ਰਿਹਾ ਹੈ, ਕਾਂਗਰਸ ਹਾਈ ਕਮਾਂਡ ਇਹ ਤੋਂ ਬਹੁਤ ਪੀੜ ਸਹਿ ਰਹੀ ਹੈ, ਉਹਨੂੰ ਬਹੁਤ ਦਰਦ ਹੋ ਰਿਹਾ ਤੇ ਉਹ ਚਾਹੁੰਦੀ ਹੈ ਕਿ ਇਹਦਾ ਆਪਰੇਸ਼ਨ ਵੇਲੇ ਸਿਰ ਕਰ ਦਿੱਤਾ ਜਾਵੇ।
ਇਸੇ ਆਪਰੇਸ਼ਨ ਕਰਨ ਨੂੰ ਲੈ ਕੇ ਰਾਹੁਲ ਗਾਂਧੀ ਵਿਆਪਕ ਤੌਰ ਦੇ ਉੱਤੇ ਮੈਦਾਨ 'ਚ ਆ ਗਏ ਨੇ। ਉਹਨਾਂ ਨੇ ਕਈ ਚੀਜ਼ਾਂ ਨੂੰ ਲੈ ਕੇ ਹੁਣ ਉਹ ਕਹਿੰਦੇ ਨੇ ਕਿ ਸਿਰਫ ਹੁਕਮ ਹੋਊਗਾ ਤੇ ਮੰਨਣਾ ਤੁਹਾਨੂੰ ਪੈਣਾ ਆ, ਨਹੀਂ ਤੁਹਾਡਾ ਅਸਤੀਫਾ ਜੇਬ 'ਚ ਪਾ ਕੇ ਰੱਖਾਂਗੇ ਤੇ ਦੂਜੇ ਦਿਨ ਪ੍ਰੈਸ ਨੋਟ ਦੇ ਦਾਂਗੇ ਵੀ ਆਹ ਬੰਦੇ ਦਾ ਅਸਤੀਫਾ ਪ੍ਰਵਾਨ ਕਰ ਲਿਆ ਗਿਆ, ਇਹ ਫਾਰਗ ਹੈ। ਹੁਣ ਇੱਥੋਂ ਤੱਕ ਚੀਜ਼ਾਂ ਜਾ ਸਕਦੀਆਂ ਨੇ। ਤੇ ਕਿਹਾ ਜਾਂਦਾ ਕਿ ਰਾਹੁਲ ਗਾਂਧੀ ਨੇ ਭੁਪਿੰਦਰ ਹੁੱਡਾ ਤੇ ਕੁਮਾਰੀ ਸ਼ੈਲਜਾ ਨੂੰ ਬੁਲਾਇਆ ਤੱਕ ਨਹੀਂ ਜਿੱਦਣ ਦੇ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ ਨੇ। ਇਹ ਹਾਲ ਪੰਜਾਬ ਦੇ ਕਾਂਗਰਸੀ ਲੀਡਰਾਂ ਨਾਲ ਵੀ ਹੋ ਸਕਦਾ, ਜਿਹੜੇ ਅੱਜ ਕੱਛਾਂ ਮਾਰਦੇ ਨੇ ਕਿ ਸਾਡੀ ਰਾਹੁਲ ਗਾਂਧੀ ਨਾਲ ਬਹੁਤ ਵਧੀਆ ਹੈ, ਸਾਡਾ ਰਾਹੁਲ ਗਾਂਧੀ ਨਾਲ ਬਹੁਤ ਸਹਿਚਾਰਾ, ਰਾਹੁਲ ਗਾਂਧੀ ਨਾਲ ਅਸੀਂ ਗੱਲ ਕਹਿ ਦਈਏ ਉਹ ਮੰਨਦਾ। ਉਹ ਤਦੇ ਹੀ ਸੰਭਵ ਹੋ ਸਕਦਾ ਜੇ ਤੁਸੀਂ ਆਹ ਲੱਛਣ ਛੱਡੋਗੇ। ਜੇ ਲੱਛਣ ਹੋਏ ਤਾਂ ਤੁਹਾਡਾ ਹਾਲ ਵੀ ਭੁਪਿੰਦਰ ਹੁੱਡਾ ਤੇ ਕੁਮਾਰੀ ਸ਼ੈਲਜਾ ਵਾਲਾ ਹੋ ਸਕਦਾ। ਦੋਵੇਂ ਬਹੁਤ ਸੀਨੀਅਰ ਤੇ ਸੁਲਝੇ ਹੋਏ ਆਗੂ ਨੇ ਕਾਂਗਰਸ ਦੇ। ਜੇ ਰਾਹੁਲ ਗਾਂਧੀ ਉਹਨਾਂ ਨੂੰ ਬੁਲਾਉਣਾ ਛੱਡ ਸਕਦੇ ਆ ਤਾਂ ਇਹ ਤਾਂ ਕਿਹੜੇ ਖੇਤ ਦੀ ਮੂਲੀ ਨੇ, ਇਹਨਾਂ ਨੂੰ ਕੌਣ ਪੁੱਛਦਾ ਫਿਰ ਉੱਥੇ, ਜਿਹੜੇ ਵੱਡੇ ਆਗੂਆਂ ਦਾ ਜਿਹੜਾ ਇਹ ਹਾਲ ਕਾਂਗਰਸ ਹਾਈਕਮਾਂਡ ਕਰ ਸਕਦੀ ਹੈ। ਕੁੱਲ ਮਿਲਾ ਕੇ ਕਾਂਗਰਸ ਹਾਈਕਮਾਂਡ ਬੜੇ ਸਖਤ ਰੋਹ ਦੇ ਵਿੱਚ ਹੈ, ਡਿਊਟੀਆਂ ਵੀ ਲੱਗ ਚੁੱਕੀਆਂ ਨੇ, ਅੰਦਰ ਖਾਤੇ ਰਿਪੋਰਟਾਂ ਵੀ ਜਾ ਰਹੀਆਂ ਨੇ, ਚਾਹੇ ਇੱਕ ਧੜਾ ਦੂਜੇ ਧੜੇ ਦੇ ਖਿਲਾਫ ਫੂਕ ਮਾਰ ਕੇ ਆਵੇ, ਪਰ ਉਹਨਾਂ ਨੇ ਕੁਛ ਕੁ ਬੰਦੇ ਐਸੇ ਛੱਡਤੇ ਪੰਜਾਬ 'ਚ, ਚਾਹੇ ਪੰਡਿਤ ਕਿਸ਼ੋਰੀ ਲਾਲ ਹੋਣ ਜਾਂ ਉਹਨਾਂ ਦੇ ਨਾਲ ਕੁਛ ਹੋਰ ਬੰਦੇ ਨੇ ਜਿਹੜੇ। ਹੁਣ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਇੰਚਾਰਜ, ਸਹਿ ਇੰਚਾਰਜ ਸੀਗੇ ਅਲੋਕ ਸ਼ਰਮਾ ਕਰਕੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਉਹਨਾਂ ਨੂੰ ਹਟਵਾਇਆ ਕਿਹਨੇ ਹੈ? ਇਹ ਸਾਰੇ ਕਾਂਗਰਸੀਆਂ ਨੇ ਰਲ ਕੇ। ਉਹਨਾਂ ਨੇ ਰਿਪੋਰਟਾਂ ਤਿਆਰ ਕਰ ਲਈਆਂ ਸੀ ਵੀ ਇਹਨਾਂ ਕਾਂਗਰਸੀਆਂ ਨੇ ਪਾਰਟੀ ਫੰਡ ਚੋਂ ਪੈਸੇ ਕਿੱਥੇ ਕਿੱਥੇ ਖਾਧੇ, ਕਿਹੜਾ ਆਗੂ ਕਿਹਨੂੰ ਠਿੱਬੀ ਲਾ ਰਿਹਾ, ਕਿਹੜਾ ਆਗੂ ਜਾਣ ਕੇ ਧੜੇਬੰਦੀ ਪੈਦਾ ਕਰ ਰਿਹਾ, ਕਿਹੜੇ ਆਗੂ ਨੇ ਕਰਪਸ਼ਨ ਕੀਤੀ ਹੈ। ਉਹਨਾਂ ਨੇ ਰਿਪੋਰਟਾਂ ਬਣਾ ਕੇ ਦਿੱਲੀ ਭੇਜਤੀਆਂ ਸੀ ਕੁਛ ਕੁ। ਤੇ ਇਸੇ ਚੱਕਰ 'ਚ ਇਹਨਾਂ ਨੂੰ ਕੰਬਣੀ ਛਿੜ ਗਈ, ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਨੂੰ ਹਟਾਤਾ। ਯਾਨੀ ਕਿ ਇੱਥੋਂ ਤੱਕ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਕਾਂਗਰਸ ਦੇ ਅੰਦਰ ਬਣੀਆਂ ਰਹਿੰਦੀਆਂ ਨੇ। ਕਾਂਗਰਸੀ ਵਰਕਰ ਬੇਸ਼ੱਕ ਉਤਸ਼ਾਹਤ ਹੋਣ, ਪਰ ਕਾਂਗਰਸੀ ਵਰਕਰਾਂ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਤੁਸੀਂ ਜਿਹੜੇ ਲੀਡਰਾਂ ਦੇ ਪਿੱਛੇ ਲੱਗੇ ਫਿਰਦੇ ਹੋ ਨਾ, ਇਹ ਲੀਡਰਾਂ ਨੇ ਨਹੀਂ ਸਰਕਾਰ ਆਉਣ ਦੇਣੀ ਤੁਹਾਡੀ। ਤੁਸੀਂ ਇਹਨਾਂ ਨੂੰ ਮਾੜਾ ਸਮਝਾ ਸਮਝੂ ਕੇ ਰੱਖੋ ਤਾਂ ਜੋ ਸਥਿਤੀਆਂ ਅਨੁਕੂਲ ਰਹਿ ਸਕਣ ਤੁਹਾਡੇ। ਬੇਸ਼ੱਕ ਕਾਂਗਰਸ ਦਾ ਮਾਹੌਲ ਬਣਿਆ ਇੱਕ ਵਾਰ 'ਚ, ਪਰ ਹੁਣ ਕਾਂਗਰਸ ਦਾ ਮਾਹੌਲ ਤਾਂ ਹੀ ਸਸਟੇਨ ਰਹਿ ਸਕਦਾ ਕਿ ਲੀਡਰਾਂ ਦੀ ਧੜੇਬੰਦੀ। ਇਹ ਲੀਡਰ ਤਾਂ ਰੋਜ਼ ਇੱਕ ਦੂਜੇ ਦੇ ਪੈਰ ਖਿੱਚਦੇ ਨੇ। ਬਾਜਵੇ ਨੂੰ ਠਿੱਬੀ ਲਾਉਣ ਦੀ ਵੜਿੰਗ ਦੀ ਫਰਾਕ ਹੈ। ਸੁੱਖੀ ਰੰਧਾਵਾ ਕਹਿੰਦਾ ਕਿ ਆਹ ਹੱਥ ਜੋੜੇ ਨਾ ਲੜੋ, ਸਰਕਾਰ ਬਣ ਲੈਣ ਦਿਓ, ਮੁੱਖ ਮੰਤਰੀ ਦਾ ਕੋਈ ਨਾ ਕੋਈ ਬਣ ਜਾਊਗਾ, ਕੋਈ ਚੱਕਰ ਨਹੀਂ, ਐਡਾ ਕੀ ਰੌਲਾ ਪੈਂਦਾ। ਯਾਨੀ ਕਿ ਉਸ ਧੜੇ ਦੇ ਵਿੱਚ ਤਾਂ ਆਪਸੀ ਕਨਫਲਿਕਟ ਹੈ। ਪਰਲਾ ਧੜਾ ਇਸ ਵੇਲੇ ਆਸ਼ੂ ਦੀ ਹਾਰ ਤੋਂ ਬਾਅਦ ਜਿਹੜਾ ਉਹ ਡੀਮੋਰਲਾਈਜ਼ ਹੈ, ਉਹਨੂੰ ਹਜੇ ਉਤਸ਼ਾਹ ਨਹੀਂ ਆ ਰਿਹਾ, ਕਿਉਂਕਿ ਸਾਰੇ ਧੜੇ ਨੇ ਬਹੁਤ ਤਕੜੀ ਚੋਣ ਲੜਨ ਦੀ ਕੋਸ਼ਿਸ਼ ਕੀਤੀ, ਲੜੀ ਵੀ ਇਹ। ਹਾਂ, ਲੜਾਈ ਪੱਖੋਂ ਤਾਂ ਉਸ ਧੜੇ ਨੇ ਕੋਈ ਕਸਰ ਨਹੀਂ ਛੱਡੀ, ਜਿੱਤ ਹਾਰ ਉਹਨਾਂ ਦੀ ਹੋਈ, ਹਾਰ ਹੋਈ ਉਹ ਅਲੱਗਾ ਗੱਲ ਹੈ, ਉਹ ਵੀ ਇੱਕ ਚੱਕਰ ਹੈ। ਫਿਰ ਵਿਜੀਲੈਂਸ ਦਾ ਇੱਕ ਦੋ ਪ੍ਰਗਟ ਸਿੰਘ ਵਰਗੇ ਆਗੂਆਂ ਤੇ, ਈਵਨ ਕਿ ਕਿਹਾ ਜਾਂਦਾ ਕਿ ਚੰਨੀ ਤੇ ਵੀ ਵਿਜੀਲੈਂਸ ਹੱਥ ਪਾਉਣ ਨੂੰ ਫਿਰਦੀ ਹੈ। ਇਹ ਸਾਰੀਆਂ ਚੀਜ਼ਾਂ ਨੇ। ਹੁਣ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਰਾਜਾ ਵੜਿੰਗ ਨੇ ਵਧਾਈਆਂ ਦਿੱਤੀਆਂ ਮੁੱਖ ਮੰਤਰੀ ਨੂੰ, ਇਹ ਵੀ ਚਰਚਾਵਾਂ ਬਾਜ਼ਾਰ ਦੇ ਵਿੱਚ ਗਰਮ ਨੇਗੀਆਂ। ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੋਣ ਤਾਂ ਰਾਜਾ ਵੜਿੰਗ ਦੇ ਲਈ ਸਥਿਤੀਆਂ ਨੂੰ ਕਾਬੂ 'ਚ ਰੱਖਣਾ, ਕਿਉਂਕਿ ਇਹ ਗੱਲਾਂ ਹਾਈ ਕਮਾਂਡ ਨੂੰ ਤਾਂ ਦੱਸੀਆਂ ਜਾਣਗੀਆਂ ਨਾ। ਕਿਹਾ ਜਾਂਦਾ ਕਿ ਤਰਨਤਾਰਨ ਵਾਲੀ ਜਿਮਨੀ ਚੋਣ ਤੱਕ ਰਾਜਾ ਵੜਿੰਗ ਨੂੰ ਨਹੀਂ ਛੇੜਿਆ ਜਾ ਸਕਦਾ। ਮੇਰਾ ਨਿੱਜੀ ਤੌਰ ਤੇ ਮੰਨਣਾ ਕਿ ਅਜਿਹੀ ਕੋਈ ਗੱਲ ਨਹੀਂ, ਜੇ ਪਾਣੀ ਜਿਹੜਾ ਉਹ ਸਿਰ ਤੋਂ ਪਾਰ ਹੋ ਗਿਆ ਤਾਂ ਕਾਂਗਰਸ ਹਾਈ ਕਮਾਂਡ ਕੁਝ ਵੀ ਕਰ ਸਕਦੀ ਹੈ। ਰਾਹੁਲ ਗਾਂਧੀ ਇਸ ਮੋੜ 'ਚ ਨੇ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ, ਤੁਸੀਂ ਤੜਫੜ ਕਰਨੀਆਂ ਬੰਦ ਕਰ ਦਿਓ। ਇੱਕ ਜਾਂ ਅੱਧਾ ਮੌਕਾ ਇਹਨਾਂ ਨੂੰ ਦੇ ਕੇ ਦੇਖ ਦੇਣਗੇ, ਇਦੋਂ ਅੱਗੇ ਨਹੀਂ ਜਾਂਦਾ। ਜੇ ਰਾਜਾ ਵੜਿੰਗ ਇਸੇ ਸਪੀਡ ਦੇ ਉੱਤੇ ਚੱਲਦੇ ਰਹੇ, ਉਹਨਾਂ ਲਈ ਖਤਰੇ ਦੀ ਘੰਟੀ ਤਾਂ ਹੈ ਹੀ ਹੈ, ਬਾਕੀ ਕਾਂਗਰਸ ਦੇ ਲਈ ਵੀ ਤਾਂ ਪੈਦਾ ਹੋਣੀ ਹੀ ਹੋਣੀ ਹੈ। ਰਾਜਾ ਵੜਿੰਗ ਨੂੰ ਚਾਹੀਦਾ ਸੀਗਾ ਕਿ ਧੜੇਬੰਦੀਆਂ ਦੇਖੋ ਪਾਰਟੀਆਂ 'ਚ ਹੁੰਦੀਆਂ ਨੇ, ਪਰ ਉਹਨਾਂ ਨੂੰ ਸਮੂਥ ਵੇ ਦੇ ਵਿੱਚ ਰੱਖਣ ਦੀ ਜ਼ਿੰਮੇਵਾਰੀ ਰਾਜਾ ਵੜਿੰਗ ਦੀ ਸੀ। ਪਰ ਰਾਜਾ ਵੜਿੰਗ ਨੇ ਜਿਵੇਂ ਕੜਵਲ ਤੇ ਕਰਨ ਵੜਿੰਗ ਨੂੰ ਪਾਰਟੀ 'ਚੋਂ ਆਉਣ 'ਚ ਰੋਕ ਲਾਤੀ, ਕਿਹਾ ਜਾਂਦਾ ਕਿ ਭਾਰਤ ਭੂਸ਼ਣ ਆਸ਼ੂ ਦੇ ਹਲਕੇ ਨਾਲ ਸੰਬੰਧਿਤ ਕਈ ਬਲਾਕ ਪ੍ਰਧਾਨ ਬਦਲ ਦਿੱਤੇ ਗਏ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਤੇ ਇਹੀ ਚੀਜ਼ਾਂ ਰਾਜਾ ਵੜਿੰਗ ਲਈ ਘਾਤਕ ਸਾਬਤ ਹੋ ਸਕਦੀਆਂ ਨੇ। ਉਹਨਾਂ ਦੇ ਆਪਣੇ ਧੜੇ 'ਚ ਤਾਂ ਕੰਫਲਿਕਟ ਪੈ ਗਿਆ, ਇੱਕ ਆਗੂ ਨੂੰ ਤਾਂ ਉਹ ਆਪ ਠਿੱਬੀ ਲਾਉਣ ਨੂੰ ਫਿਰਦੇ ਨੇ, ਦੂਜਾ ਹੱਥ ਜੋੜ ਗਿਆ। ਹੁਣ ਜਿਹੜਾ ਦੂਜਾ ਧੜਾ, ਉਸ ਧੜੇ ਨੂੰ ਵੀ ਪਤਾ ਹੈ ਕਿ ਰਾਜਾ ਵੜਿੰਗ ਓਨਾ ਸਮਾਂ ਹੀ ਸਰਦਾਰ ਨੇ ਜਿੰਨਾ ਸਮਾਂ ਉਹਨਾਂ ਕੋਲੇ ਪ੍ਰਧਾਨਗੀ ਵਾਲਾ ਅਹੁਦਾ ਹੈ। ਉਹਨਾਂ ਦਾ ਟਿੱਲ ਦਾ ਜ਼ੋਰ ਲੱਗਿਆ ਹੋਇਆ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਹਟਾਈ ਜਾਵੇ, ਰਾਜਾ ਵੜਿੰਗ ਦੀ ਥਾਂ ਤੇ ਚਾਹੇ ਉਸੇ ਧੜੇ 'ਚ ਕੋਈ ਹੋਰ ਪ੍ਰਧਾਨ ਬਣ ਜੇ। ਉਹ ਜਿਹੜੀ ਕੰਟੀਨਿਊਟੀ ਹੈ ਉਹਨੂੰ ਤੋੜਨ ਦੇ ਚੱਕਰ 'ਚ ਨੇ ਇਹ ਕਾਂਗਰਸ ਦੇ ਅੰਦਰ ਇਹ ਚੀਜ਼ ਵੀ ਚੱਲ ਰਹੀ ਹੈ। ਹੁਣ ਦੇਖਦੇ ਹਾਂ ਕਿ ਕਾਂਗਰਸ ਹਾਈ ਕਮਾਂਡ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਲੈਂਦੀ ਹੈ, ਇਹਨਾਂ ਸਾਰਿਆਂ ਨੂੰ ਟਿਕਾਉਣ ਦੀ ਕੋਸ਼ਿਸ਼ ਕਿਵੇਂ ਕਰਦੀ ਹੈ ਤੇ ਕਾਂਗਰਸ ਜਿੰਨਾ ਵੀ ਮਸਲਾ ਸਾਰਾ ਮਸਲਾ ਛੇੜਦੀ ਹੈ ਉਹਦੇ ਵਿੱਚੋਂ ਕੀ ਨਿਕਲ ਕੇ ਆਉਂਦਾ, ਕੀ ਇਹ ਥਾਂ ਟਿਕਾਣੇ ਤੇ ਚੀਜ਼ਾਂ ਲੱਗ ਜਾਣਗੀਆਂ ਜਾਂ ਇਹ ਘੜਮੱਸ ਇਸੇ ਤਰ੍ਹਾਂ ਨਾਲ ਹੀ ਜਾਰੀ ਰਹੂਗਾ ਤੇ ਹਰਿਆਣੇ ਤੋਂ ਵੀ ਬੁਰਾ ਹਾਲ ਪੰਜਾਬ 'ਚ ਹੋਵੇਗਾ।